ਤੋਂ ਫਰਮਾ ਰਹੇ ਆ, ਜੀਵਤੇ ਕੋ ਜੀਵਤਾ ਮਿਲੈ, ਮੂਏ ਕੋ ਮੂਆ। ਜੀਵਤੇ ਕੋ ਜੀਵਤਾ ਮਿਲੈ, ਜਿਹਦੇ ਆਪ ਦੇ ਅੰਦਰ ਜੀਵਨ ਆ ਨਾ, ਥੋੜਾ ਬਹੁਤਾ ਉਸ ਨਿਰੰਕਾਰ ਜੀ ਦਾ ਪਿਆਰ ਆ, ਗੁਰਮੁਖੋ ਫਿਰ ਉਹ ਭਾਲਦਾ। ਕੀ ਭਾਲਦਾ? ਰੋਜ਼ ਪੜ੍ਹਦੇ ਆ ਨਾ ਗੁਰੂ ਚਰਨਾਂ 'ਚ, ਮਹਾਰਾਜ ਕਿਰਪਾ ਕਰੋ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਆ ਭਾਲਦਾ। ਕਿਉਂ? ਅੰਦਰੋਂ ਜਿਉਂਦਾ, ਪਤਾ ਵੀ ਹੋਰ ਕੱਖ ਵੀ ਪੱਲੇ ਨਹੀਂ ਰਹਿਣਾ, ਬਾਕੀ ਤੇ ਸਭ ਕੂੜਾ ਝੂਠਾ, ਕੂੜਾ ਮੈਂ ਆਪਦੀ ਝੋਲੀ 'ਚ ਕਿਉਂ ਪਾਵਾਂ? ਉਹ ਜਿਉਂਦੇ ਆ ਜਿਹੜੇ, ਫਿਰ ਗੁਰਮੁਖੋ ਉਹ ਜਿਉਂਦਿਆਂ ਦਾ ਸੰਗ ਕਰਦੇ ਆ, ਉਹ ਸਤ ਸੰਗਤ ਵਿੱਚ ਆਉਂਦੇ ਆ ਤੇ ਗੁਰੂ ਮੁਰਸ਼ਿਦ ਦੇ ਬਚਨਾਂ ਦੇ ਨਾਲ ਆਪਣੇ ਅੰਦਰ ਨੂੰ ਸੁਰਜੀਤ ਕਰਦੇ ਆ। ਅੱਗੇ ਅੱਧੀ ਪੰਕਤੀ ਚ ਫਰਮਾ ਰਹੇ ਆ, ਮੂਏ ਕੋ ਮੂਆ, ਜਿਹੜਾ ਅੰਦਰੋਂ ਮਰਿਆ, ਨਿਸ਼ਾਨੀ ਦੱਸ ਦਿੱਤੀ ਆ। ਫਿਰ ਉਹ ਗੁਰਮੁਖੋ ਅੰਦਰੋਂ ਮਰਿਆ ਹੋਇਆਂ ਨੂੰ ਲੱਭਦਾ। ਕਿਉਂ? ਹੁਣ 10 ਮਿੰਟ, 20 ਮਿੰਟ, ਅੱਧਾ ਘੰਟਾ ਬੈਠੀਏ ਤੇ ਇੱਧਰ ਉੱਧਰ ਦੀਆਂ ਗੱਲਾਂ ਹੋਣ ਤੇ ਜਿਹੜਾ ਲੰਘੇ ਫਿਰ ਉਹਦੇ ਵਾਲ ਦੀ ਖੱਲ ਉਤਾਰਨੀ ਸ਼ੁਰੂ ਕਰੀਏ। ਉਹ ਕਾਹਨੂੰ ਵੀ ਇਹ ਤਾਂ ਐ ਫਲਾਨਾ ਢਮਕਾਨਾ। ਆਪ ਭਾਵੇਂ ਅੱਤ ਦਰਜੇ ਦਾ ਗੁਰਮੁਖੋ ਨੀਚ ਕਰਮ ਕਰਨ ਵਾਲਾ ਹੋਵੇ ਤੇ ਨਿੰਦਿਆ ਉਹਨਾਂ ਦੀ ਕਰਨੀ ਸ਼ੁਰੂ ਕਰ ਦਿੰਦਾ ਜਿਨ੍ਹਾਂ ਨੇ ਗੰਗਾ ਮਾਤ ਲੋਕ ਤੇ ਲੈ ਆਂਦੀ, ਭਗੀਰਥ ਵਰਗਿਆਂ ਦੀ। ਮੈਂ ਨਹੀਂ ਕਹਿੰਦਾ, ਬਾਪੂ ਦੀ ਬਾਣੀ ਦਾ ਫੈਸਲਾ। ਆਪ ਨਾ ਦੇਹ ਚੁਰੂ ਭਰ ਪਾਨੀ, ਤਹ ਨਿੰਦੈ ਜਹ ਗੰਗਾ ਆਨੀ। ਆਪ ਕਿਸੇ ਨੂੰ ਚੂਲੀ ਪਾਣੀ ਦੀ ਨਹੀਂ ਦੇਣੀ ਹੈ, ਆਪ ਦਾ ਸੁਭਾਅ ਇਹੋ ਜਿਹਾ। ਤਹ ਨਿੰਦਿਆ ਉਹਨਾਂ ਦੀ ਕਰਨੀ ਆ ਜਹ ਗੰਗਾ ਆਨੀ, ਜਿਨ੍ਹਾਂ ਨੇ ਗੰਗਾ ਮਾਤ ਲੋਕ ਤੇ ਲੈ ਆਂਦੀ, ਭਗੀਰਥ ਵਰਗਿਆਂ ਦੀ।